ਖੇਤਾਂ ਦੇ ਵਿੱਚ ਪਾਣੀ ਜਿਹੜਾ ਇੱਥੇ ਵੀ ਲਗਾਇਆ ਜਾਂਦਾ, ਇਸ ਕਿਸਾਨ ਵੱਲੋਂ ਵੀ ਲਗਾਇਆ ਜਾਂਦਾ, ਲੇਕਿਨ ਪਾਣੀ ਲਗਾਉਣ ਦਾ ਢੰਗ ਕਿਹੜਾ, ਤੁਹਾਨੂੰ ਨਵਾਂ ਢੰਗ ਦੱਸਦੇ ਹਾਂ।
ਇਹਦੇ ਟਿਊਬਵੈੱਲ ਨੇ ਜੀ ਤੇ ਮੀਟਰ ਲੱਗਿਆ ਹੋਇਆ, ਇਹ ਸਾਨੂੰ ਦੱਸਦਾ ਵੀ ਕਿੰਨੇ ਹਜ਼ਾਰ ਲੀਟਰ ਪਾਣੀ ਨਿਕਲਿਆ। ਜਿਵੇਂ ਤੁਸੀਂ ਇਹ ਪੰਦਰਾਂ ਹਾਰਸ ਪਾਵਰ ਦੀ ਮੋਟਰ ਦੀ ਗੱਲ ਕਰਦੇ ਹੋ, ਤਾਂ ਮੇਰੀ ਇਹ ਪੰਦਰਾਂ ਹਾਰਸ ਪਾਵਰ ਦੀ ਮੋਟਰ ਆ, ਇਹ ਇੱਕ ਘੰਟੇ 'ਚ ਲਗਭਗ ਸੱਤਰ ਹਜ਼ਾਰ ਲੀਟਰ ਪਾਣੀ ਕੱਢਦੀ ਹੈ। ਬਾਪ ਵੀ ਬੱਚੇ ਨੂੰ ਕਹਿੰਦਾ ਵੀ ਖੇਤੀ 'ਚ ਕੁਛ ਨਹੀਂ, ਅਤੇ ਜਿਵੇਂ ਮੇਰੇ ਬਾਪ ਨੇ ਵੀ ਮੈਨੂੰ ਕਿਹਾ ਸੀ ਇੱਕ ਵਾਰੀ ਖੇਤੀ 'ਚ ਕੁਛ ਨਹੀਂ, ਜਦੋਂ ਪਰ ਮੈਂ ਦੇਖਿਆ ਖੇਤੀ ਉਹਨਾਂ ਨੇ ਸ਼ੁਰੂ ਉਹਨਾਂ ਨੇ ਦੋ ਹਜ਼ਾਰ ਛੇ 'ਚ ਕੀਤੀ ਸੀ, ਉਹ ਤੋਂ ਬਾਅਦ ਜਦੋਂ ਮੈਂ ਸੰਭਾਲੀ ਤਾਂ ਮੈਨੂੰ ਲੱਗਿਆ ਵੀ ਖੇਤੀ 'ਚ ਬਹੁਤ ਕੁਛ ਆ। ਘਾਟੇ ਦੀ ਮੈਂ ਗੱਲ ਕੀਤੀ ਆ, ਉਹ ਟੈਕਨੀਕ ਨਾਲ ਤੁਹਾਨੂੰ ਜੁੜਨਾ ਪਊ। ਜਿੰਨਾ ਚਿਰ ਤੁਸੀਂ ਖੇਤੀ ਦੀ ਟੈਕਨੀਕ ਨਾਲ ਨਹੀਂ ਜੁੜਦੇ, ਉਨਾ ਚਿਰ ਖੇਤੀ ਘਾਟੇ ਦਾ ਸੌਦਾ ਹੀ ਰਹੂ, ਕਿਸਾਨ ਫੇਲ ਹੁੰਦਾ ਰਹੂਗਾ।
ਸਾਡੇ ਪੰਜਾਬ ਦੀ ਪਹਿਚਾਣ ਖੇਤੀ ਤੋਂ ਹੁੰਦੀ ਹੈ ਤੇ ਅੱਜ ਦੇ ਜਿਹੜੇ ਅਜੋਕੇ ਯੁੱਗ ਦੇ ਵਿੱਚ ਅੱਜ ਦੀ ਪੀੜ੍ਹੀ ਖੇਤੀ ਤੋਂ ਹੀ ਦੂਰ ਹੁੰਦੀ ਜਾ ਰਹੀ ਹੈ। ਅਸੀਂ ਅੱਜ ਇੱਕ ਅਜਿਹੇ ਇਨਸਾਨ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜਿਸ ਦਾ ਪਿਆਰ ਜਿਸ ਦਾ ਜਿਹੜਾ ਪਿਆਰ ਹੈ ਉਹ ਖੇਤੀ ਹੈ ਤੇ ਖੇਤੀ ਨੂੰ ਹੀ ਪਿਆਰ ਕਰਦੇ ਹੋਏ ਪਿਛਲੇ ਸਤਾਰਾਂ ਸਾਲ ਤੋਂ ਆਰਗੈਨਿਕ ਖੇਤੀ ਕਰ ਰਿਹਾ ਤੇ ਇਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਸਟੇਟ ਅਵਾਰਡ ਵੀ ਦਿੱਤਾ ਗਿਆ। ਸਾਡੇ ਨਾਲ ਜਿਹੜੇ ਕਿਸਾਨ ਨੇ, ਉਹਨਾਂ ਨਾਲ ਕਿਸਾਨ ਨਾਲ ਗੱਲ ਕਰਾਉਂਦੇ ਹਾਂ। ਨਰਿੰਦਰ ਸਿੰਘ ਕਿਸਾਨ ਨੇ, ਜਿਨ੍ਹਾਂ ਤੋਂ ਜਾਣਦੇ ਆ ਵੀ ਕਿਸ ਤਰ੍ਹਾਂ ਅੱਜ ਦੇ ਯੁੱਗ ਦੇ ਵਿੱਚ ਜਿਹੜੇ ਅਜੋਕੀ ਪੀੜ੍ਹੀ ਹੈ ਉਹ ਖੇਤੀ ਤੋਂ ਦੂਰ ਹੁੰਦੀ ਜਾ ਰਹੀ ਹੈ। ਪੰਜਾਬ ਜਿਹੜੇ ਨੌਜਵਾਨ ਨੇ ਵਿਦੇਸ਼ਾਂ ਵੱਲ ਜਾ ਰਹੇ ਨੇ, ਤੁਸੀਂ ਵਿਦੇਸ਼ ਤੋਂ ਵਾਪਸ ਪੰਜਾਬ ਵੱਲ ਆਏ ਹੋ ਤੇ ਪੰਜਾਬ ਖੇਤੀ ਨੂੰ ਪਿਆਰ ਕਰ ਰਹੇ ਹੋ।
ਹਾਂਜੀ ਬਿਲਕੁਲ, ਮੈਂ ਨਰਿੰਦਰ ਸਿੰਘ ਟਿਵਾਣਾ ਅਤੇ ਪਿੰਡ ਦਿੱਤੂਪੁਰ ਜੱਟਾਂ, ਡਿਸਟ੍ਰਿਕਟ ਪਟਿਆਲਾ, ਤਹਿਸੀਲ ਨਾਭਾ, ਪਟਿਆਲਾ। ਅਤੇ ਮੈਂ ਤੁਹਾਡੀ ਟੀਮ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਆ ਕੇ ਵਿਚਾਰ ਸਾਂਝੇ ਕੀਤੇ ਨੇ ਆਪਾਂ। ਅਤੇ ਜਿਹੜੀ ਤੁਸੀਂ ਗੱਲ ਕੀਤੀ ਆ ਖੇਤੀ ਦੇ ਪਿਆਰ ਦੀ ਗੱਲ ਆ, ਕਿਸਾਨ ਦਾ ਜਿਹੜਾ ਬੇਟਾ ਕਿਉਂ ਭੱਜ ਰਿਹਾ, ਉਹਦੇ ਕਈ ਕਾਰਨ ਨੇ। ਜਿਹੜੀ ਖੇਤੀ ਆ ਆਮ ਤੌਰ 'ਤੇ ਇਹਦੇ 'ਚ ਦੋ ਰਾਵਾਂ ਨਹੀਂ ਹੈਗੀਆਂ, ਖੇ- ਘਾਟੇ ਦਾ ਸੌਦਾ ਬਣ ਚੁੱਕੀ ਆ ਅੱਜ ਦੀ ਡੇਟ 'ਚ। ਅਤੇ ਉਹਦਾ ਕਾਰਨ ਇਹ ਹੈਗਾ ਏ ਕਿ ਵੀ ਖੇਤੀ ਦੇ ਜਿਹੜੇ ਲਾਗਤ ਖਰਚੇ ਨੇ ਉਹ ਕੁਛ ਤਾਂ ਕਿਸਾਨ ਨੇ ਵਧਾ ਲਏ ਅਤੇ ਕੁਛ ਮਤਲਬ ਜਿਹੜੇ ਕੁਦਰਤੀ ਸੋਮੇ ਨੇ ਉਹ ਆਪਣੇ ਖਰਾਬ ਹੋ ਗਏ, ਜਿਵੇਂ ਪਾਣੀ ਬਹੁਤ ਨੀਚੇ ਚਲਿਆ ਗਿਆ, ਆਪਣੀ ਹਵਾ ਜ਼ਹਿਰੀਲੀ ਹੋ ਗਈ ਅਤੇ ਮਿੱਟੀ ਆਪਣੀ ਜ਼ਹਿਰੀਲੀ ਹੋ ਗਈ ਅਤੇ ਜਿਹੜੀ ਆਪਣੀ ਖਾਣੇ ਵਾਲੀ ਥਾਲੀ ਉਹ ਵੀ ਜ਼ਹਿਰੀਲੀ ਹੋ ਗਈ। ਉਹਦੇ ਕਰਕੇ ਆਪਾਂ ਨੂੰ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਨੇ ਵੀ ਘੇਰਾ ਪਾ ਲਿਆ। ਅਤੇ ਇਹਦੇ ਸਾਰੇ ਦਾ ਹੱਲ ਇਹੀ ਹੈਗਾ ਵੀ ਆਪਾਂ ਨੂੰ ਟੈਕਨੀਕ ਨਾਲ ਜੁੜਨਾ ਪਊਗਾ। ਜਿਵੇਂ ਤੁਸੀਂ ਦੇਖਿਆ ਵੀ ਹਰ ਇੱਕ ਕਹਿ ਰਿਹਾ ਖੇਤੀ ਘਾਟੇ ਦਾ ਸੌਦਾ ਬਣ ਗਈ। ਖੇਤੀ ਨਹੀਂ ਘਾਟੇ ਦਾ ਸੌਦਾ, ਮਤਲਬ ਜਿਵੇਂ ਆਪਾਂ ਅਕਸਰ ਕਹਿੰਦੇ ਹਾਂ ਖੇਤੀ ਫੇਲ ਹੋ ਗਈ, ਖੇਤੀ ਫੇਲ ਨਹੀਂ ਹੋਈ, ਕਿਸਾਨ ਫੇਲ ਹੋ ਗਿਆ। ਉਹਦੇ ਕਾਰਨ ਨੇ, ਉਹਦੇ ਕਾਰਨ ਇਹੀ ਹੈਗੇ ਨੇ ਜੀ, ਮਤਲਬ ਵੀ ਜਿਹੜਾ ਹੈਗਾ ਵੀ ਆਪਣੇ ਪਾਣੀ ਬਹੁਤ ਨੀਚੇ ਚਲਿਆ ਗਿਆ ਪਾਣੀ।
ਨਹੀਂ, ਇੱਕ ਤਾਂ ਖੇਤੀ ਤੋਂ ਪੈਸਾ ਕਮਾਉਣਾ ਹੁੰਦਾ, ਇੱਕ ਖੇਤੀ ਨਾਲ ਪਿਆਰ ਹੁੰਦਾ, ਕੁਦਰਤ ਨਾਲ ਪਿਆਰ ਹੁੰਦਾ, ਪਾਣੀ ਨੂੰ ਬਚਾਉਣਾ ਇਹ ਕੋਈ ਨਹੀਂ ਸੋਚ ਰਿਹਾ। ਕੀ ਲੱਗਦਾ ਆਰਗੈਨਿਕ ਖੇਤੀ ਤੋਂ ਵੀ ਕਿਸਾਨ ਭੱਜਦੇ ਨਜ਼ਰ ਆ ਰਹੇ ਨੇ, ਕੀ ਲੱਗਦਾ ਵੀ ਕਿਉਂ ਆਰਗੈਨਿਕ ਖੇਤੀ ਕਰਨੀ ਚਾਹੀਦੀ ਹੈ?
ਦੇਖੋ ਜੀ, ਜਿਵੇਂ ਤੁਸੀਂ ਕਿਹਾ ਵੀ ਔਰਗੈਨਿਕ ਖੇਤੀ ਦਾ ਮਤਲਬ ਸਮੇਂ ਦੀ ਬਿਲਕੁਲ ਲੋੜ ਆ, ਕਿਉਂਕਿ ਜਿਹੜੀ ਥਾਲੀ ਆਪਣੀ ਜ਼ਹਿਰੀਲੀ ਹੋ ਗਈ, ਬਿਮਾਰੀਆਂ ਬਹੁਤ ਵੱਧ ਗਈਆਂ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੇ ਵੀ ਘੇਰਾ ਪਾ ਲਿਆ, ਅਤੇ ਉਹਦੇ ਲਈ ਤਾਂ ਜਿਹੜੀ ਥਾਲੀ ਨੂੰ ਆਪਾਂ ਜ਼ਹਿਰ ਮੁਕਤ ਕਰਨਾ, ਔਰਗੈਨਿਕ ਖੇਤੀ ਕਰਨੀ ਹੀ ਕਰਨੀ ਪਊਗੀ। ਜਿਵੇਂ ਅੱਜ ਤੇ ਆਪਾਂ ਪੰਜਾਹ ਸਾਲ ਪਿੱਛੇ ਚਲੇ ਜਾਈਏ ਤਾਂ ਜਿਹੜੇ ਆਪਣੇ ਬਜ਼ੁਰਗ ਸੀ, ਵਡਾਰੂ ਸੀ, ਉਹ ਅਕਸਰ ਖੇਤੀ, ਕੁਦਰਤੀ ਖੇਤੀ ਕਰਦੇ ਸੀ ਅਤੇ ਕੋਈ ਬਿਮਾਰ ਨਹੀਂ ਸੀ। ਆਪਾਂ ਅਕਸਰ ਗੱਲ ਕਰ ਦਿੰਦੇ ਹਾਂ ਵੀ ਉਹ ਉਹ ਲੋਕ ਬਿਮਾਰ ਨਹੀਂ ਸੀ ਹੁੰਦੇ, ਕੋਈ ਦਵਾਈਆਂ ਨਹੀਂ ਸੀ ਲੈਂਦੇ, ਉਹਦੇ ਕਾਰਨ ਇਹੀ ਸੀ ਵੀ ਉਹ ਔਰਗੈਨਿਕ ਖੇਤੀ ਕਰਦੇ ਸੀ। ਅਤੇ ਜਿਹੜੀ ਤੁਸੀਂ ਗੱਲ ਵਿਦੇਸ਼ਾਂ ਨੂੰ ਬੱਚਿਆਂ ਦੇ ਜਾਣ ਦੀ ਕੀਤੀ ਆ, ਅਤੇ ਜਦੋਂ ਮਤਲਬ ਵੀ ਇੱਕ ਬਾਪ ਵੀ ਬੱਚੇ ਨੂੰ ਕਹਿੰਦਾ ਵੀ ਖੇਤੀ 'ਚ ਕੁਛ ਨਹੀਂ, ਅਤੇ ਜਿਵੇਂ ਮੇਰੇ ਬਾਪ ਨੇ ਵੀ ਮੈਨੂੰ ਕਿਹਾ ਸੀ ਇੱਕ ਵਾਰੀ ਖੇਤੀ 'ਚ ਕੁਛ ਨਹੀਂ, ਜਦੋਂ ਪਰ ਮੈਂ ਦੇਖਿਆ ਖੇਤੀ ਉਹਨਾਂ ਨੇ ਸ਼ੁਰੂ ਉਹਨਾਂ ਨੇ ਦੋ ਹਜ਼ਾਰ ਛੇ 'ਚ ਕੀਤੀ ਸੀ, ਉਹ ਤੋਂ ਬਾਅਦ ਜਦੋਂ ਮੈਂ ਸੰਭਾਲੀ ਤਾਂ ਮੈਨੂੰ ਲੱਗਿਆ ਵੀ ਖੇਤੀ 'ਚ ਬਹੁਤ ਕੁਛ ਆ। ਅਤੇ ਬਾਕੀ ਗੱਲ ਰੱਖਾਂਗੇ ਜਿਹੜੀ ਘਾਟੇ ਦੀ ਮੈਂ ਗੱਲ ਕੀਤੀ ਆ, ਉਹ ਟੈਕਨੀਕ ਨਾਲ ਤੁਹਾਨੂੰ ਜੁੜਨਾ ਪਊ। ਜਿੰਨਾ ਚਿਰ ਤੁਸੀਂ ਖੇਤੀ ਦੀ ਟੈਕਨੀਕ ਨਾਲ ਨਹੀਂ ਜੁੜਦੇ, ਉਨਾ ਚਿਰ ਖੇਤੀ ਘਾਟੇ ਦਾ ਸੌਦਾ ਹੀ ਰਹੂਗੀ, ਕਿਸਾਨ ਫੇਲ ਹੁੰਦਾ ਰਹੂਗਾ।
ਸ਼ੁਰੂ 'ਚ ਮਤਲਬ ਥੋੜ੍ਹਾ ਜਿਹਾ ਤੁਹਾਨੂੰ ਲੋਸ ਹੋਇਆ ਜਦੋਂ ਤੁਸੀਂ ਸ਼ੁਰੂਆਤ ਕੀਤੀ ਆਰਗੈਨਿਕ ਖੇਤੀ ਦੋ ਹਜ਼ਾਰ ਸੱਤ ਤੋਂ ਤੁਸੀਂ ਦੱਸ ਰਹੇ ਹੋ ਵੀ ਸ਼ੁਰੂ ਕੀਤੀ, ਸ਼ੁਰੂ ਸ਼ੁਰੂ ਦੇ ਵਿੱਚ ਕੁਝ ਲੋਸ ਹੋਇਆ ਇਸ ਦੇ ਵਿੱਚ?
ਬਿਲਕੁਲ, ਪਹਿਲਾਂ ਕਾਫੀ ਲੋਸ ਹੋਇਆ, ਪਰ ਅੱਜ ਉਸ ਟਾਈਮ 'ਤੇ ਕੋਈ ਟੈਕਨੀਕ ਹੈ ਨਹੀਂ ਸੀ। ਅੱਜ ਬਹੁਤ ਸਾਰੀ ਟੈਕਨੀਕ ਆ ਗਈ, ਜਿਵੇਂ ਪੀ ਏ ਯੂ 'ਚ ਵੀ ਔਰਗੈਨਿਕ ਫਾਰਮਿੰਗ ਸਕੂਲ ਖੁੱਲ੍ਹ ਚੁੱਕਾ ਹੈ। ਜੇ ਕਿਸੇ ਨੇ ਖੇਤੀ ਔਰਗੈਨਿਕ ਕਰਨੀ ਤਾਂ ਉੱਥੋਂ ਟ੍ਰੇਨਿੰਗ ਲੈ ਕੇ ਕਰੂਗਾ ਤਾਂ ਹੁਣ ਘਾਟੇ ਦਾ ਸੌਦਾ ਨਹੀਂ ਬਣੂਗੀ ਖੇਤੀ। ਤਾਂ ਜਿਹੜੇ ਪ੍ਰੋਡਕਟ ਨੇ, ਜਿਵੇਂ ਪੰਜਾਬ ਐਗਰੋ ਇਹਦੀ ਸਰਟੀਫਾਈ ਕਰਦਾ ਹੈ, ਅਤੇ ਜਿੰਨੇ ਵੀ ਪ੍ਰੋਡਕਟ ਨੇ ਬੁੱਧੀਜੀਵੀ ਚਾਹ ਰਹੇ ਨੇ ਵੀ ਅਸੀਂ ਮਤਲਬ ਜ਼ਿਆਦਾ ਪੈਸਾ ਖਰਚ ਕੇ ਲੈਣ ਨੂੰ ਤਿਆਰ ਹਾਂ। ਮਤਲਬ ਜਦੋਂ ਤੁਸੀਂ ਉਹਨਾਂ ਨੂੰ ਕੁਆਲਿਟੀ ਪ੍ਰੋਡਕਟ ਦੇਂਗੇ, ਉਹ ਤੁਹਾਡੀ ਕੁਆਲਿਟੀ ਹੋਊਗੀ ਅਤੇ ਉਹ ਫਿਰ ਕੋਈ ਘਾਟੇ ਦਾ ਸੌਦਾ ਨਹੀਂ। ਉਸ ਟਾਈਮ 'ਤੇ ਜਦੋਂ ਮੈਂ ਕੀਤੀ ਸੀ ਉਦੋਂ ਕੁਛ ਸੀ, ਪਰ ਅੱਜ ਦੀ ਡੇਟ 'ਚ ਜੇ ਕੋਈ ਕਿਸਾਨ ਆਊਗਾ, ਪਹਿਲਾਂ ਮੈਂ ਕਿਸਾਨ ਨੂੰ ਕਹਿੰਦਾ ਵੀ ਆਪਦੇ ਤੋਂ ਸ਼ੁਰੂ ਕਰੇ, ਬਹੁਤ ਥੋੜ੍ਹੀ ਕਰੇ, ਆਪਦੇ ਜੋਗੀ ਕਰੇ।
ਸਭ ਤੋਂ ਪਹਿਲਾਂ ਤਾਂ ਤੁਸੀਂ ਪਾਣੀ ਤੇ ਜ਼ਿਆਦਾ ਫੋਕਸ ਕੀਤਾ, ਪਾਣੀ ਨੂੰ ਪਿਆਰ ਕਰਦੇ ਹੋ ਵੀ ਦੇਸ਼ ਦੇ ਕਿਸਾਨ ਜਿਹੜਾ ਪੰਜਾਬ ਦਾ ਕਿਸਾਨ ਆ ਪਾਣੀ ਨੂੰ ਬਚਾਵੇ।
ਬਿਲਕੁਲ, ਪਾਣੀ ਜਿਹੜਾ ਅੱਜ ਦਾ ਮਸਲਾ ਹੈ, ਵੈਸੇ ਤਾਂ ਪੂਰੀ ਦੁਨੀਆ ਦਾ ਹੀ ਮਸਲਾ ਹੈ, ਪਰ ਖਾਸ ਕਰ ਪੰਜਾਬ ਹਰਿਆਣੇ 'ਚ ਤਾਂ ਪੰਜ ਪਾਣੀ ਦਾ ਬਹੁਤ ਵੱਡਾ ਭਿਆਨਕ ਮਸਲਾ ਹੈ। ਜੇ ਅੱਜ ਹਰ ਇੱਕ ਨਾਗਰਿਕ ਸੋਚੂਗਾ ਪਾਣੀ ਦੀ ਬੱਚਤ 'ਤੇ, ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਮਿਲ ਸਕੂਗਾ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਫਿਰ ਜਿਵੇਂ ਰਾਜਸਥਾਨ 'ਚ ਟ੍ਰੇਨ ਆਉਂਦੀ ਆ, ਪਾਣੀ ਭਰ ਕੇ ਲੈਂਦੇ, ਉਹ ਹਾਲ ਉਹ ਮਤਲਬ ਦਿਨ ਦੂਰ ਨਹੀਂ ਹੋਣਗੇ।
ਬਿਲਕੁਲ, ਅਸੀਂ ਜੇ ਪਾਣੀ ਦੀ ਗੱਲ ਕਰ ਰਹੇ ਹਾਂ, ਅਸੀਂ ਪਾਣੀ ਦਿਖਾਵਾਂਗੇ। ਪਹਿਲਾਂ ਤਾਂ ਤੁਹਾਨੂੰ ਬਾਹਰ ਇਹਨਾਂ ਦੇ ਖੇਤਾਂ ਦਾ ਦ੍ਰਿਸ਼ ਦਿਖਾ ਦੇਵਾਂ। ਇਸ ਤਰ੍ਹਾਂ ਦੀ ਮੋਟਰ, ਕੁਦਰਤ ਨਾਲ ਪਿਆਰ ਤੁਹਾਨੂੰ ਨਜ਼ਰ ਨਹੀਂ ਆਵੇਗਾ, ਤਕਰੀਬਨ ਹਰ ਹਰ ਤਰ੍ਹਾਂ ਦਾ ਦਰਖਤ ਨਜ਼ਰ ਆ ਰਿਹਾ। ਮੋਟਰ ਦੇ ਉੱਪਰ ਜਾ ਕੇ ਹੀ ਬੰਦੇ ਨੂੰ ਸਕੂਨ ਹੁੰਦਾ। ਇਸ ਤਰ੍ਹਾਂ ਦੀ ਗਰਮੀ ਦੇ ਵਿੱਚ ਵੀ ਕਿਸੇ ਨੂੰ ਗਰਮੀ ਨਹੀਂ ਲੱਗਦੀ। ਦੂਜੀ ਗੱਲ, ਅਸੀਂ ਪਾਣੀ ਦੀ ਗੱਲ ਕਰਨ ਜਾ ਰਹੇ ਹਾਂ। ਖੇਤਾਂ ਦੇ ਵਿੱਚ ਪਾਣੀ ਜਿਹੜਾ ਇੱਥੇ ਵੀ ਲਗਾਇਆ ਜਾਂਦਾ, ਇਸ ਕਿਸਾਨ ਵੱਲੋਂ ਵੀ ਲਗਾਇਆ ਜਾਂਦਾ, ਲੇਕਿਨ ਪਾਣੀ ਲਗਾਉਣ ਦਾ ਢੰਗ ਕਿਹੜਾ, ਤੁਹਾਨੂੰ ਨਵਾਂ ਢੰਗ ਦੱਸਦੇ ਹਾਂ ਕਿਸ ਤਰ੍ਹਾਂ ਪਾਣੀ ਦੀ ਬਚਤ ਹੁੰਦੀ ਆ। ਪਾਣੀ ਪਾਣੀ ਨੂੰ ਬਚਾਉਣਾ ਕਿਉਂਕਿ ਦੇਸ਼ ਦੇ ਕਿਸਾਨ ਲਈ ਜ਼ਰੂਰੀ ਹੈ, ਖਾਸ ਤੌਰ ਤੇ ਪੰਜਾਬ ਲਈ। ਅੱਜ ਦੇ ਯੁੱਗ ਦੇ ਵਿੱਚ ਪੰਜਾਬ ਜਿਹੜੇ ਕਿਸਾਨ ਨੇ ਜਿਹੜੇ ਉਹ ਪਾਣੀ ਕਰਕੇ ਹੀ ਦੋ ਸਟੇਟ ਆਪਸ ਤੇ ਲੜਦੇ ਨੇ। ਪਾਣੀ ਦੇ ਦਿਖਾਈਏ ਤਾਂ ਮੋਟਰ ਦੇ ਇਹਨਾਂ ਨੇ ਨਵਾਂ ਇੱਕ ਫਾਰਮੂਲਾ ਲੱਭਿਆ ਕਿ ਕਿਸ ਤਰ੍ਹਾਂ ਪਾਣੀ ਨੂੰ ਬਚਾਇਆ ਜਾ ਰਿਹਾ ਤੇ ਪਾਣੀ ਨੂੰ ਬਚਾ ਕੇ ਹੀ ਜਿਹੜਾ ਅੱਗੇ ਵਧਿਆ ਜਾ ਰਿਹਾ ਤੇ ਖੇਤੀ ਨੂੰ ਸਫਲ ਬਣਾਇਆ ਜਾ ਰਿਹਾ। ਸਾਡੇ ਨਾਲ ਕਿਸਾਨ ਨੇ, ਦਿਖਾਓ ਤੁਸੀਂ ਪਹਿਲਾਂ ਲਾਈਵ ਦਿਖਾਓ ਵੀ ਤੁਸੀਂ ਕਿਸਾਨ ਜਿਹੜੇ ਪਾਣੀ ਨੂੰ ਕਿਵੇਂ ਬਚਾਇਆ।
ਇਹਦੇ ਟਿਊਬਵੈੱਲ ਨੇ ਜੀ ਉੱਤੇ ਮੀਟਰ ਲੱਗਿਆ ਹੋਇਆ, ਇਹ ਸਾਨੂੰ ਦੱਸਦਾ ਵੀ ਕਿੰਨੇ ਹਜ਼ਾਰ ਲੀਟਰ ਪਾਣੀ ਨਿਕਲ ਗਿਆ। ਜਿਵੇਂ ਤੁਸੀਂ ਇਹ ਪੰਦਰਾਂ ਹਾਰਸ ਪਾਵਰ ਦੀ ਮੋਟਰ ਦੀ ਗੱਲ ਕਰਦੇ ਹੋ, ਤਾਂ ਮੇਰੀ ਇਹ ਪੰਦਰਾਂ ਹਾਰਸ ਪਾਵਰ ਦੀ ਮੋਟਰ ਆ, ਇਹ ਇੱਕ ਘੰਟੇ 'ਚ ਲਗਭਗ ਸੱਤਰ ਹਜ਼ਾਰ ਲੀਟਰ ਪਾਣੀ ਕੱਢਦੀ ਆ।
ਇੱਕ ਘੰਟੇ 'ਚ ਸੱਤਰ ਹਜ਼ਾਰ ਲੀਟਰ ਪਾਣੀ ਇਹ ਮੋਟਰ ਕੱਢ ਰਹੀ ਹੈ।
ਇਹ ਬਿਲਕੁਲ।
ਫਿਲਹਾਲ ਤੁਸੀਂ ਝੋਨੇ ਨੂੰ ਪਾਣੀ ਲਗਾ ਰਹੇ ਹੋ ਜੋ ਲਗਾਉਣ ਵਾਸਤੇ?
ਨਹੀਂ, ਮੈਂ ਤਾਂ ਜੀ ਝੋਨਾ ਜਿਹੜਾ ਪੀ ਏ ਯੂ ਦੀਆਂ ਵਰਾਇਟੀਆਂ ਨੇ, ਪੀ ਆਰ ਇੱਕ ਸੌ ਛੱਬੀ ਜਾਂ ਪੰਦਰਾਂ ਸੌ ਨੌ, ਉਹੀ ਲਾਉਣਾ ਬਹੁਤ ਸਾਲਾਂ ਤੋਂ।
ਹੂੰ ਹੂੰ
ਅਤੇ ਮੈਂ ਕਿਸਾਨਾਂ ਨੂੰ ਵੀ ਇੱਥੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹ ਵੀ ਜਿਹੜੇ ਅਰਲੀ ਵਰਾਇਟੀਆਂ ਨੇ, ਪੂਸਾ ਹੋ ਗਈ ਜਾਂ ਚੌਦਾਂ ਸੌ ਇੱਕ ਮੁੱਛਲ ਹੋ ਗਈ, ਉਹਨਾਂ ਤੋਂ ਅਵਾਇਡ ਕਰਨ ਅਤੇ ਪੀ ਏ ਯੂ ਦੀਆਂ ਵਰਾਇਟੀਆਂ ਵਰਤਣ। ਪੀ ਏ ਯੂ ਦੀਆਂ ਦੋਏ ਬਹੁਤ ਬੈਸਟ ਵਰਾਇਟੀਆਂ ਨੇ, ਜਿਨ੍ਹਾਂ ਦੀ ਲਵਾਈ ਤਕਰੀਬਨ ਇੱਕ ਜੁਲਾਈ ਤੋਂ ਸ਼ੁਰੂ ਹੋਣੀ ਹੈ। ਮੈਂ ਤਕਰੀਬਨ ਜਿਹੜੀ ਆਪਦੀ ਝੋਨੇ ਦੀ ਬਿਜਾਈ ਆ, ਉਹ ਇੱਕ ਜੁਲਾਈ ਤੋਂ ਸ਼ੁਰੂ ਕੀਤੀ ਕਰੂੰਗਾ। ਅਤੇ ਇੱਕ ਮੇਰੇ ਕੋਲ ਹੁਣ ਨਵੀਂ ਟਕਨੀਕ ਆ, ਬੀਜਿਆ ਮੈਂ ਝੋਨਾ, ਅਤੇ ਉਹ ਟਕਨੀਕ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਪਝੱਤਰ ਪਰਸੈਂਟ ਪਾਣੀ ਦੀ ਬੱਚਤ ਆ, ਅਤੇ ਉਹਦਾ ਮੈਂ ਟਰਾਇਲ ਕਰ ਚੁੱਕਿਆ। ਅਤੇ ਉਹ ਹੈਗਾ ਵੀ ਉਹ ਵੱਟਾਂ ਦੇ ਉੱਤੇ ਬੈੱਡ ਬਣਾ ਕੇ ਉੱਤੇ ਬਿਜਾਈ ਹੁੰਦੀ ਆ ਸਿੱਧੀ, ਅਤੇ ਇਹ ਸਿਰਫ ਖਾਲੀ ਦੇ ਵਿੱਚ ਪਾਣੀ ਲਾਉਣਾ ਹੈ ਅਤੇ ਪੰਦਰਾਂ ਪੰਦਰਾਂ ਦਿਨਾਂ ਬਾਅਦ ਵਕਫੇ 'ਤੇ ਪਾਣੀ ਲਾਉਣਾ ਹੈ।
ਉਹ ਕੀ ਆ ਜੀ?
ਅਤੇ ਪਝੱਤਰ ਪਰਸੈਂਟ ਦਾ ਮੈਨੂੰ ਪਤਾ ਲੱਗਿਆ ਅਤੇ ਉਹ ਉਹ ਮੇਰਾ ਅੰਡਰ ਟਰਾਇਲ ਹੈਗਾ, ਅਤੇ ਹੋਰ ਵੀ ਮੈਂ ਦੋ ਤਿੰਨ ਟਰਾਇਲ ਨਵੇਂ ਲਾਊਂਗਾ। ਅਤੇ ਮਤਲਬ ਵੀ ਹਰ ਇੱਕ ਕਿਸਾਨ ਨੂੰ ਖਾਸ ਕਰਕੇ ਪਾਣੀ 'ਤੇ ਬਹੁਤ ਬਚਤ ਕਰਨ ਦੀ ਲੋੜ ਆ। ਵੈਸੇ ਤਾਂ ਹਰ ਇੱਕ ਨਾਗਰਿਕ ਨੂੰ ਵੀ ਲੋੜ ਆ ਕਿ ਸ਼ਹਿਰੀ ਨੂੰ ਵੀ ਲੋੜ ਆ ਵੀ ਉਹ ਆਪਣੀ ਕਾਰ ਪਾਈਪ ਨਾਲ ਨਾ ਧੋਵੇ, ਜਾਂ ਆਮ ਤੌਰ 'ਤੇ ਤੁਸੀਂ ਦੇਖਿਆ ਉਹ ਫਲੱਸ਼ 'ਚ ਆਪਾਂ ਬਾਥਰੂਮ ਜਾਂਦੇ ਹਾਂ, ਬਟਨ ਦੱਬ ਦਿੰਦੇ ਹਾਂ, ਸੱਤ ਲੀਟਰ ਪਾਣੀ ਫਲੱਡ ਹੋ ਜਾਂਦਾ ਹੈ। ਅਤੇ ਉੱਥੇ ਵੀ ਕੁਛ ਨਾ ਕੁਛ ਇੱਕ ਲੀਟਰ ਪਾਣੀ ਯੂਜ਼ ਕੀਤਾ ਜਾਵੇ ਜਾਂ ਅੱਧਾ ਲੀਟਰ ਯੂਜ਼ ਕੀਤਾ ਜਾਵੇ। ਅਤੇ ਉਹ ਬਹੁਤ ਸਾਰਾ ਕੁਛ ਇਹੋ ਜਿਹਾ ਕੁਛ ਹਰ ਇੱਕ ਇਨਸਾਨ ਨੂੰ ਲੱਭਣਾ ਪਊਗਾ, ਤਦ ਬਚੂਗਾ, ਨਹੀਂ ਤਾਂ ਪਾਣੀ ਤਕਰੀਬਨ ਹੁਣ ਆਪਣੇ ਪੰਜਾਬ ਦੇ ਬਹੁਤ ਸਾਰੇ ਜਿਹੜੇ ਬਲਾਕ ਨੇ ਡਾਰਕ ਜ਼ੋਨ 'ਚ ਚਲੇ ਗਏ, ਅਤੇ ਜਿਹੜੇ ਜਿਨ੍ਹਾਂ 'ਚ ਪਾਣੀ ਠੀਕ ਆ ਉਹ ਵੀ ਡਾਰਕ ਜ਼ੋਨ ਦੇ ਜਾਣ ਦੇ ਨੇੜੇ ਪਹੁੰਚੇ ਵੇ ਨੇ। ਅਤੇ ਆਉਣ ਵਾਲੇ ਦਸ ਸਾਲਾਂ 'ਚ ਪਾਣੀ ਆ ਜਿਹੜਾ ਦੀ ਦੀ ਵੱਡੀ ਸਮੱਸਿਆ ਹੋ ਸਕਦੀ ਹੈ। ਪੰਜਾਬ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਕਹੂੰਗਾ ਮੈਂ, ਉਹਨਾਂ ਨੇ ਮਤਲਬ ਭਾਖੜਾ ਨਹਿਰ 'ਚੋਂ ਮੋਘੇ ਲਾਏ ਨੇ, ਸੂਇਆਂ ਦੀਆਂ ਟੇਲਾਂ ਤੱਕ ਪਾਣੀ ਪਹੁੰਚਾਇਆ, ਸੂਇਆਂ 'ਚ ਨਵੇਂ ਮੋਘੇ ਲੱਗ ਰਹੇ ਨੇ, ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਕਹੂੰਗਾ।
ਇਸ ਤੋਂ ਇਲਾਵਾ ਵੀ ਸਾਡੇ ਨਾਲ ਜਿਹੜੇ ਕਿਸਾਨ ਨੇ ਇਹ ਕੁਦਰਤ ਨੂੰ ਵੀ ਬਹੁਤ ਪਿਆਰ ਕਰਦੇ ਨੇ। ਤੁਹਾਨੂੰ ਹੋਰ ਤਸਵੀਰਾਂ ਦਿਖਾਉਣਾ ਚਾਹੂੰਗਾ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਖੇਤੀਬਾੜੀ ਕੀਤੀ ਜਾਂਦੀ ਹੈ। ਤਸਵੀਰਾਂ ਉੱਪਰ ਜ਼ਰੂਰ ਦੇਖੋ, ਪਹਿਲਾਂ ਖੇਤ ਉੱਪਰ ਦਰਖਤਾਂ ਦੀ ਤਸਵੀਰਾਂ ਜਿੱਥੇ ਪੰਛੀਆਂ ਨੇ ਆਲ੍ਹਣੇ ਬਣਾਏ ਨੇ, ਆਪਣੇ ਘਰ 'ਚ ਰਹਿੰਦੇ ਨੇ, ਸਵੇਰੇ ਸ਼ਾਮ ਆਵਾਜ਼ ਆਉਂਦੀ ਆ। ਸਾਡੇ ਨਾਲ ਕਿਸਾਨ ਨਰਿੰਦਰ ਜੀ ਨੇ। ਨਰਿੰਦਰ ਜੀ, ਜਿੱਥੇ ਤਾਂ ਚਲੋ ਪਾਣੀ ਬਚਾਇਆ, ਲੋਕਾਂ ਨੂੰ ਆਰਗੈਨਿਕ ਖੇਤੀ ਵੱਲ ਲੈ ਕੇ ਗਏ, ਇਹ ਕੁਦਰਤ ਨਾਲ ਪਿਆਰ ਕਿਸ ਤਰ੍ਹਾਂ ਹੋਇਆ?
ਇਹ ਜੀ ਮੈਂ ਤਾਂ ਮਤਲਬ ਵੀ ਮੇਰੇ ਦਾਦਾ ਜੀ ਤੋਂ, ਮੇਰੇ ਫਾਦਰ ਸਾਹਿਬ ਤੋਂ ਸਾਨੂੰ ਕੁਦਰਤ ਨਾਲ ਬਹੁਤ ਪਿਆਰ ਆ। ਅਤੇ ਅਸੀਂ ਜੇ ਜਿੰਨੇ ਵੀ ਮੇਰੇ ਕੋਲ ਲਗਭਗ ਸੈਂਕੜੇ ਦੇ ਉੱਤੇ ਤਾਂ ਪਲਾਂਟ ਇੱਥੇ ਹੀ ਆ, ਬਾਕੀ ਇੱਧਰ ਉੱਧਰ ਵੀ ਨੇ। ਅਤੇ ਅਸੀਂ ਮਤਲਬ ਵੀ ਕਦੇ ਵੀ ਇੱਕ ਦਰਖਤ ਦਾ ਟਾਹਣਾ ਵੀ ਨਹੀਂ ਕੱਟਿਆ, ਅਤੇ ਜਿਹੜਾ ਉਹਦਾ ਇੱਕ ਇੱਕ ਪੱਤਾ ਉਹਨੂੰ ਵੀ ਸੰਭਾਲ ਕੇ ਡੀਕੰਪੋਜ਼ ਕਰਦੇ ਹਾਂ। ਜੇ ਤੁਸੀਂ ਇੱਥੇ ਦੇਖੋ ਸਾਡੇ ਕੋਲ ਸਵੇਰੇ ਸਵੇਰੇ ਆਵੋ ਤਾਂ ਮਤਲਬ ਜਿਹੜੇ ਜਾਨਵਰਾਂ ਦੀਆਂ ਆਵਾਜ਼ਾਂ ਨੇ ਤੁਹਾਨੂੰ ਬੜਾ ਆਕਰਸ਼ਿਤ ਕਰਨਗੀਆਂ। ਜਿਵੇਂ ਹੁਣ ਪੂਰਾ ਦੁਪਹਿਰਾ ਹੋਣੇ ਵਾਲਾ ਤਾਂ ਪੰਜ ਸੱਤ ਕੋਲ ਕੋਇਲਾਂ ਇੱਧਰ ਉੱਧਰ ਆਉਣਗੀਆਂ, ਉਹ ਬੋਲਣਗੀਆਂ।
ਅਤੇ ਮਤਲਬ ਕੁਦਰਤੀ ਨਜ਼ਾਰਾ ਤੁਹਾਨੂੰ ਇੱਥੇ ਆਊ। ਅਤੇ ਬਾਕੀ ਜੇ ਤੁਸੀਂ ਇਹ ਤੋਂ ਇੱਧਰ ਉੱਧਰ ਚਲੇ ਜਾਵਾਂ ਤਾਂ ਤਿੰਨ ਡਿਗਰੀ ਜਾਂ ਦੋ ਡਿਗਰੀ ਟੈਂਪਰੇਚਰ ਆਪਾਂ, ਤਾਂ ਇੱਥੇ ਦੋ ਡਿਗਰੀ ਜਾਂ ਢਾਈ ਡਿਗਰੀ ਤੁਸੀਂ ਕਹਿ ਸਕਦੇ ਹੋ ਟੈਂਪਰੇਚਰ ਡਾਊਨ ਰਹਿੰਦਾ ਦਰੱਖਤਾਂ ਦਾ।
ਹੁਣ ਤਾਂ ਪੰਛੀਆਂ ਦੀ ਵੀ ਪਹਿਚਾਣ ਹੋ ਗਈ ਹੋਊਗੀ, ਕਿਹੜਾ ਪੰਛੀ ਕਦੋਂ ਬੋਲੇਗਾ, ਕਦੋਂ ਚਹਿਕੇਗਾ।
ਹਾਂਜੀ, ਇਹ ਪੰਛੀਆਂ ਦਾ ਇੱਕ ਖਾਸ ਹੈਗੀ ਹੈ ਜੀ। ਹੁਣ ਸਾਡੇ ਕਾਫੀ ਦੋਸਤ ਬਣ ਗਏ ਇਹ। ਆਮ ਤੌਰ 'ਤੇ ਜਿੰਨੇ ਪੰਛੀ ਨੇ ਮੇਰੇ ਕੋਲ ਇੱਥੇ ਕੋਈ ਤਿੰਨ ਕੁ ਸੌ ਦੇ ਕਰੀਬ ਪੰਛੀ ਹੈਗਾ ਏ, ਅਤੇ ਇਹ ਸਾਡੇ ਕੋਲ ਸਰਦੀ ਤੋਂ ਸਰਦੀ 'ਚ ਫੂਡ ਲੈਂਦੇ ਨੇ ਅਤੇ ਗਰਮੀ 'ਚ ਸਾਡੇ ਤੋਂ ਕੋਈ ਫੂਡ ਨਹੀਂ ਲੈਂਦੇ। ਇਕੱਲਾ ਮਤਲਬ ਇਹ ਨਹੀਂ ਹੈ ਵੀ ਇਕੱਲੇ ਪੰਛੀ ਇੱਥੇ ਰਹਿ ਹੀ ਰਹੇ ਨੇ, ਪੰਛੀ ਸਾਰੇ ਸਾਡਾ ਔਰਗੈਨਿਕ ਫਾਰਮ ਵਿੱਚ ਕੰਮ ਕਰ ਰਹੇ ਨੇ। ਜਿਵੇਂ ਤੁਹਾਨੂੰ ਅੱਗੇ ਚਲੋ ਮੈਂ ਦਿਖਾਊਂਗਾ, ਇੱਕ ਬਾਜ ਆ, ਉਹ ਸਾਡੀ ਸਰ੍ਹੋਂ ਦੇ ਤੋਤੇ ਉਡਾਉਂਦਾ ਏ, ਕੋਈ ਚੂਹੇ ਫੜ ਰਿਹਾ, ਉੱਲੂ ਚੂਹੇ ਫੜ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਸਾਨੂੰ ਆਮ ਤੌਰ 'ਤੇ ਵੀ ਇੱਥੇ ਸੁੰਡੀਆਂ ਦੀ ਜਾਂ ਕਾਸੇ ਦੀ ਵੀ ਕਦੇ ਵੀ ਕੋਈ ਦਿੱਕਤ ਨਹੀਂ ਆਈ। ਮੈਨੂੰ ਆਪਣੇ ਖੇਤਾਂ 'ਚ ਕੀੜੇ ਮਾਰ ਦਵਾਈਆਂ ਪਾਉਣ ਦੀ ਜ਼ਰੂਰਤ ਨਹੀਂ ਪਈ। ਵੈਸੇ ਵੀ ਮੈਂ
ਮਿੱਤਰ ਪੰਛੀ ਨੇ, ਮਤਲਬ ਤੁਹਾਡੇ ਸਾਥ ਸਾਥ ਦਿੰਦੇ ਨੇ। ਜਿੱਥੇ ਤੁਸੀਂ ਪਿਆਰ ਕਰ ਦੋ, ਇਹਨਾਂ ਲਈ ਆਲਣੇ ਤਿਆਰ ਹੋ ਰਹੇ ਨੇ ਕੁਦਰਤੀ, ਉੱਥੇ ਤੁਹਾਡਾ ਖੇਤੀਬਾੜੀ ਦੇ ਵਿੱਚ ਵੀ ਸਾਥ ਦੇ ਰਹੇ ਨੇ।
ਬਹੁਤ ਜ਼ਿਆਦਾ ਸਾਥ ਦੇ ਰਹੇ ਨੇ। ਇਹ ਕੁਦਰਤ ਦਾ ਸੰਮੇਲਨ ਆ, ਸਾਈਕਲ ਚੱਕਰ ਆ ਵੀ ਇਹ 'ਚ ਪੰਛੀ ਵੀ ਹੋਣੇ ਜ਼ਰੂਰੀ ਨੇ ਖੇਤਾਂ 'ਚ ਅਤੇ ਕੀੜੇ ਮਕੌੜੇ ਵੀ ਹੋਣੇ ਜ਼ਰੂਰੀ ਨੇ। ਮਤਲਬ ਵੀ ਕਿਸਾਨ ਉਹਨਾਂ ਨੂੰ ਦੁਸ਼ਮਣ ਸਮਝ ਕੇ ਮਾਰ ਦਿੰਦਾ। ਆਪਣਾ ਕੋਈ ਕੀੜਾ ਦੁਸ਼ਮਣ ਨਹੀਂ, ਕੋਈ ਕੀੜਾ ਆਪਣਾ ਮਿੱਤਰ ਨਹੀਂ। ਆਮ ਤੌਰ 'ਤੇ ਇੱਕ ਕੀੜਾ ਜਿਹੜਾ ਹੈਗਾ ਫਸਲ ਨੂੰ ਖਾਂਦਾ ਖਾ ਰਿਹਾ ਹੈ, ਉਹਨੂੰ ਤੁਸੀਂ ਸ਼ਾਕਾਹਾਰੀ ਕਹਿ ਸਕਦੇ ਹੋ। ਜਿਹੜਾ ਸ਼ਾਕਾਹਾਰੀ ਕੀੜੇ ਨੂੰ ਮਾਸਾਹਾਰੀ ਖਾ ਰਿਹਾ। ਅਤੇ ਕੁਦਰਤ ਦਾ ਬਣਾਇਆ ਹੋਇਆ ਸਾਈਕਲ ਚੱਕਰ ਆ, ਬੈਲੈਂਸ ਸਹੀ ਆ, ਤੁਹਾਡੀ ਫਸਲ ਵੀ ਠੀਕ ਹੋਊ, ਤੁਹਾਨੂੰ ਕੋਈ ਜ਼ਹਿਰਾਂ ਵਾਲੇ ਪਾਸੇ ਆਉਣ ਦੀ ਲੋੜ ਹੀ ਨਹੀਂ ਪੈਣੀ। ਜਦੋਂ ਆਪਾਂ ਨੂੰ ਇਹ ਗੱਲ ਦੀ ਸਮਝ ਨਹੀਂ ਹੈਗੀ, ਆਪਾਂ ਕਹਿੰਦੇ ਵੀ ਮੇਰੇ ਖੇਤ 'ਚ ਸੁੰਡੀ ਲੱਗ ਗਈ ਤਾਂ ਜਾਂ ਆਹ ਹੋ ਗਿਆ, ਫਟਾਫਟ ਢੋਲੀ ਚੱਕਦੇ ਹਾਂ, ਸਪਰੇਅ ਕਰ ਦਿੰਦੇ ਹਾਂ। ਅਤੇ ਉਹ ਸਪਰੇਅ ਦਾ ਜਿਹੜਾ ਅਸਰ ਆ, ਕੀੜਿਆ ਤਾਂ ਚਲੋ ਮਰ ਸਕਦਾ ਏ, ਅਤੇ ਤੁਹਾਡਾ ਉਹ ਫੂਡ 'ਤੇ ਵੀ ਅਸਰ ਆਊਗਾ। ਜਦੋਂ ਫਿਰ ਤੁਸੀਂ ਤੁਹਾਡੀ ਥਾਲੀ 'ਚ ਖਾਣਾ ਆਊਗਾ ਤਾਂ ਉਦੋਂ ਤੁਹਾਡੇ ਅੰਦਰ ਵੀ ਜਾਊਗਾ। ਬਿਮਾ
ਤੁਸੀਂ ਤੁਸੀਂ ਜਿਹੜੀ ਸਪਰੇਅ ਕਰਦੇ ਹੋ, ਅਸੀਂ ਉਹ ਦੇਖਿਆ ਕਿ ਕੀ ਸਪਰੇਅ ਕੀ ਕਰਦੇ ਹੋ ਤੁਸੀਂ, ਕਿਸ ਤਰ੍ਹਾਂ ਕੁਦਰਤੀ ਰੂਪ ਦੇ ਵਿੱਚ ਇਸ ਨੂੰ ਸਪਰੇਅ ਕਰ ਰਹੇ ਹੋ?
ਨਹੀਂ, ਮੈਂ ਕੋਈ ਸਪਰੇਅ ਨਹੀਂ ਕਰਦਾ ਜੀ। ਉਹ ਤਾਂ ਉਹਦੇ ਉਹਦੀਆਂ ਉਹਦੇ ਟੌਨਕ ਨੇ, ਜਿਵੇਂ ਗਊ ਮੂਤਰ ਤੋਂ ਗਊ ਮੂਤਰ ਹੋ ਗਿਆ, ਗੋਬਰ ਹੋ ਗਿਆ, ਉਹਦੇ ਵਿੱਚ ਥੋੜ੍ਹਾ ਜਿਹਾ ਇੱਕ ਗੁੜ ਮਿਲਾਉਣਾ ਪੈਂਦਾ, ਬੇਸਣ ਮਿਲਾਉਣਾ ਪੈਂਦਾ, ਉਹ ਚਾਰ ਪੰਜ ਚੀਜ਼ਾਂ ਦਾ ਇੱਕ ਘੋਲ ਬਣਾਉਣਾ ਪੈਂਦਾ, ਉਹਨੂੰ ਅੰਮ੍ਰਿਤ ਜੀਵਾ ਕਿਹਾ ਜਾਂਦਾ। ਉਹ ਫਿਰ ਅਸੀਂ ਉਹ ਆਪਦੇ ਖੇਤ ਨੂੰ ਦਿੰਦੇ ਹਾਂ। ਉਹ ਖੇਤ ਦੀ ਦਾ ਟੌਨਕ ਆ, ਨਾ ਕਿ ਅਸੀਂ ਕੋਈ ਕੀੜੇ ਮਾਰ ਦੀ ਸਪਰੇਅ ਕਰਦੇ ਹਾਂ।
ਬਿਲਕੁਲ, ਇਹ ਇਹ ਨਰਿੰਦਰ ਜੀ ਕਿਸਾਨ ਸਨ ਜਿਨ੍ਹਾਂ ਨੂੰ ਮੁੱਖ ਮੰਤਰੀ ਵੱਲੋਂ ਸਟੇਟ ਅਵਾਰਡ ਵੀ ਦਿੱਤਾ ਗਿਆ। ਤਸਵੀਰਾਂ ਇੱਕ ਵਾਰ ਦਿਖਾ ਦੇਵਾਂ, ਕੁਦਰਤੀ ਖੇਤੀ ਮਾਡਲ ਫਾਰਮ, ਜਿੱਥੇ ਇਸ ਖੇਤ ਦਾ ਨਾਮ ਦਿੱਤਾ, ਇਹਨਾਂ ਨੂੰ ਸਟੇਟ ਅਵਾਰਡ ਵੀ ਦੋ ਹਜ਼ਾਰ ਤੇਈ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤਾ ਗਿਆ। ਬਹੁਤ ਇਸ ਇਲਾਕੇ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਨਰਿੰਦਰ ਜੀ ਇੱਕ ਤਿੰਨ ਸੋਹਾਂ ਨੂੰ ਲੈ ਕੇ ਬੜਾ ਫੇਮਸ ਨੇ ਵੀ ਇਹਨਾਂ ਨੇ ਤਿੰਨ ਸੋਹਾਂ ਖਾਧੀਆਂ ਨੇ। ਕਿਹੜੀਆਂ ਸੋਹਾਂ ਨੇ, ਇਹਨਾਂ ਤੋਂ ਵੀ ਜਾਣਦੇ ਆ ਵੀ ਕਿਹੜੀਆਂ ਸੋਹਾਂ ਖਾਧੀਆਂ ਜਿਹੜੇ ਪੂਰੇ ਇਲਾਕੇ 'ਚ ਫੇਮਸ ਹੋ ਗਏ। ਕੀ ਲੱਗਦਾ ਨਰਿੰਦਰ ਜੀ, ਕਿਹੜੀਆਂ ਸੋਹਾਂ ਖਾ ਲਈਆਂ ਜਿਹੜਾ ਪੂਰੇ ਇਲਾਕੇ ਦੇ ਵਿੱਚ ਉਸਦਾ ਨਾਮ ਹੋ ਗਿਆ?
ਹਾਂਜੀ, ਉਹ ਸੌਹਾਂ ਇਹ ਨੇ ਜੀ, ਮਤਲਬ ਜਦੋਂ ਬਈ ਦੋ ਹਜ਼ਾਰ ਸੱਤ 'ਚ ਅਸੀਂ ਔਰਗੈਨਿਕ ਫਾਰਮਿੰਗ ਤਾਂ ਕਰ ਰਹੇ ਸੀ, ਅਤੇ ਉਦੋਂ ਮਤਲਬ ਵੀ ਸਾਨੂੰ ਪਤਾ ਲੱਗਿਆ ਵੀ ਅੱਗ ਖੇਤਾਂ ਨੂੰ ਲਾਉਣੀ ਬਹੁਤ ਮਾੜੀ ਆ। ਅਤੇ ਚਲੋ ਔਰਗੈਨਿਕ ਖੇ ਮੈਂ ਬਾਕੀ ਖੇਤੀ ਔਰਗੈਨਿਕ ਦੇ ਨਾਲ ਦੂਜੀ ਵੀ ਕਰਦਾ, ਅਤੇ ਝੋਨੇ ਦੀ ਜਿਹੜੀ ਪਰਾਲੀ ਸੀ ਉਹਨੂੰ ਅੱਗ ਲਾਉਣ ਦੀ ਗੱਲ ਜਦੋਂ ਆਈ ਤਾਂ ਅਸੀਂ ਸਹੁੰ ਖਾ ਲਈ, ਮੈਂ ਕਿਹਾ ਵੀ ਅੱਗ ਨਹੀਂ ਆਪਾਂ ਲਾਉਣੀ, ਚਾਹੇ ਫਸਲ ਨਾ ਹੋਵੇ, ਅੱਗ ਨਹੀਂ ਪਰ ਲਾਉਣੀ।
ਹੂੰ ਹੂੰ
ਪਰ ਉਹ ਸਹੁੰ ਹੁਣ ਤੱਕ ਪੱਕੀ ਹੈ ਜੀ। ਮੁੜ ਕੇ ਅਸੀਂ ਫਿਰ ਦੋ ਹਜ਼ਾਰ ਸੱਤ ਬਾਅਦ ਖੇਤਾਂ ਨੂੰ ਅੱਗ ਨਹੀਂ ਲਾਈ। ਚਲੋ ਹੁਣ ਤਾਂ ਅੱਜ ਦੀ ਡੇਟ 'ਚ ਤਾਂ ਤਾਂ ਨਹੀਂ ਜੀ ਨਹੀਂ, ਹੁਣ ਤਾਂ ਬਹੁਤ ਸਾਰੀ ਮਸ਼ੀਨਰੀ ਵੀ ਆ ਗਈ, ਕਿਸਾਨ ਕੋਲ ਵੀ ਮਸ਼ੀਨਰੀ ਆ ਗਈ, ਹੈਪੀ ਸੀਡਰ ਆ ਗਿਆ, ਪੀ ਏ ਯੂ ਦੀਆਂ ਹੋਰ ਬਹੁਤ ਸਾਰੀਆਂ ਟੈਕਨੀਕਸ ਨੇ।
ਕਿਸਾਨ ਤਾਂ ਕਹਿੰਦਾ ਵੀ ਅੱਗ ਬਿਨਾਂ ਸਰਦਾ ਹੀ ਨਹੀਂ, ਤੁਸੀਂ ਕਹਿੰਦੇ ਹੋ। ਹੂੰ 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 ਹੂੰ
ਇੱਕ ਪੀ ਏ ਯੂ ਦੀ ਪਿੱਛੇ ਨਵੀਂ ਟੈਕਨੀਕ ਆਈ ਆ, ਸਰਫੇਸ ਸੀਡਰ ਆ ਉਹਨੂੰ ਕਿਹਾ ਜਾਂਦਾ।
ਹੂੰ
ਉਹਦੇ 'ਚ ਕ- ਕਣਕ ਦੀ ਬਿਜਾਈ ਦਾ ਜ਼ੀਰੋ ਬਜਟ ਆ। ਉਹ ਵੀ ਮੈਂ ਪਿਛਲੇ ਸਾਲ ਬੀ ਵੀ ਐਤਕੀ ਵੀ ਕੱਟੀ ਆ ਅਤੇ ਅਗਲੇ ਵਾਰ ਮੈਂ ਸਾਰੀ ਕਣਕ ਆਪਣੀ ਸਰਫੇਸ ਸੀਡਰ ਬੀਜੂੰਗਾ ਅਤੇ ਉਹਦੇ 'ਚ ਮਤਲਬ ਤੁਹਾਨੂੰ ਟਰੈਕਟਰ ਦੀ ਵੀ ਲੋੜ ਨਹੀਂ।
ਪਹਿਲੀ ਸੌਂ ਤਾਂ ਤੁਸੀਂ ਆਰਗੈਨਿਕ ਖੇਤੀ ਦੀ ਕ- ਕਹਿਤੀ ਦੋ ਹਜ਼ਾਰ ਸੱਤ ਚ ਖਾਧੀ।
ਵੀ ਹਾਂਜੀ, ਦੋ ਹਜ਼ਾਰ ਸੱਤ 'ਚ ਮੈਂ ਖਾਧੀ ਸੀ ਖੇਤਾਂ ਨੂੰ ਅੱਗ ਨਹੀਂ ਲਾਉਣੀ, ਅੱਜ ਤੱਕ ਨਹੀਂ ਲਾਈ।
ਹੂੰ ਦੂਜੀ
ਫਿਰ ਦੂਜੀ ਸਾਹ ਮੈਂ ਸਹੁੰ ਦੋ ਹਜ਼ਾਰ ਨੌ 'ਚ ਖਾਧੀ ਅਤੇ ਵੀ ਆਪਦੇ ਖੇਤਾਂ 'ਚ ਕੈਮੀਕਲਾਂ 'ਚ ਵੀ ਜ਼ਹਿਰ ਨਹੀਂ ਵਰਤਣੀ, ਜੋ ਕੁਛ ਮਰਜ਼ੀ ਹੋ ਜਾਵੇ।
ਹੂੰ
ਅਤੇ ਉਸ ਨਹੀਂ ਨਹੀਂ, ਜਿਹੜੇ ਮੇਰੇ ਕੈਮੀਕਲ ਖੇਤ ਨੇ ਉਹਨਾਂ 'ਚ, ਕੈਮੀਕਲ ਖੇਤਾਂ ਦੀ ਮੈਂ ਗੱਲ ਕਰ ਰਿਹਾ, ਕੈਮੀਕਲ ਖੇਤ ਦੇ ਵਿੱਚ ਮੈਂ ਸਿਰਫ ਹਰਬੀਸਾਈਡ ਵਰਤਦਾ, ਨਦੀਨ ਨਾਸ਼ਕ, ਅਤੇ ਪਰ ਜ਼ਹਿਰਾਂ ਦੋ ਹਜ਼ਾਰ ਨੌ 'ਚ ਬੰਦ ਕਰਤੀਆਂ ਸੀ।
ਕੋਈ ਕੋਈ ਖਾਦ, ਕੋਈ ਕੁਛ ਇਸ ਤਰ੍ਹਾਂ ਦੀ ਜਿਹੜੀ ਕੈਮੀਕਲ ਖੇਤੀ? ਠੀਕ ਹੈ ਜੀ।
ਦੋ ਦੋ ਹਜ਼ਾਰ ਨੌ ਤੋਂ ਬਾਅਦ ਆਪਦੇ ਖੇਤਾਂ 'ਚ ਜ਼ਹਿਰਾਂ ਨਹੀਂ ਪਾਈਆਂ। ਉਦੋਂ ਸਹੁੰ ਖਾ ਲਈ ਸੀ ਨਾ ਵੀ ਜ਼ਹਿਰ ਨਹੀਂ ਪਾਉਣੀ, ਫਸਲ ਚਾਹੇ ਨਾ ਹੋਵੇ।
ਤੀਸਰੀ
ਤੀਸਰੀ ਫਿਰ ਖਾਧੀ ਜਾ ਕੇ ਦੋ ਹਜ਼ਾਰ ਬਾਰਾਂ ਤੇਰਾਂ 'ਚ ਅਤੇ ਉਹ ਖਾਧੀ ਸਬਰ ਦੀ, ਅਤੇ ਉਹਦੇ 'ਚ ਵੀ ਸਬਰ ਕਰਨਾ, ਫਸਲ ਵੱਧ ਹੋ ਗਈ ਤਾਂ ਵੀ ਸਬਰ ਆ, ਘੱਟ ਹੋ ਗਈ ਤਾਂ ਵੀ ਸਬਰ ਆ।
ਪੰਜਾਬ ਦੀ ਖੇਤੀ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ, ਪੰਜਾਬ ਕੁਦਰਤ ਨੂੰ ਪਿਆਰ ਕਰਨਾ, ਪਾਣੀ ਨੂੰ ਬਚਾਉਣਾ, ਇਹੀ ਸੋਹਾਂ ਦਾ ਬੇਸ ਹੈ।
ਬਿਲਕੁਲ ਬਿਲਕੁਲ, ਸਹੁੰਆਂ ਦਾ ਬੇਸ ਇਹੀ ਹੈ ਵੀ ਪਾਣੀ ਬਚਾਉਣਾ ਅਤੇ ਆਪਦੀ ਮਿੱਟੀ ਬਚਾਉਣੀ ਆ ਅਤੇ ਆਪਦੀ ਹਵਾ ਬਚਾਉਣੀ ਆ।
ਲਾਸਟ ਮੈਸੇਜ ਪੂਰੇ ਪੰਜਾਬ ਦੇ ਕਿਸਾਨਾਂ ਨੂੰ, ਕਿਉਂਕਿ ਦੇਖ ਰਹੇ ਨੇ ਤੁਹਾਡੇ ਤੋਂ ਰੋਲ ਮਾਡਲ ਹੋ ਤੁਸੀਂ, ਜਿੱਥੇ ਆਰਗੈਨਿਕ ਖੇਤੀ ਤੋਂ ਭੱਜਦੇ ਨੇ, ਕੁਦਰਤ ਪਿਆਰ ਤੋਂ ਭੱਜ ਰਹੇ ਨੇ, ਮੋਟਰਾਂ ਦੇ ਉੱਪਰ ਦਰਖਤ ਉੜ ਗਏ, ਦਰਖਤਾਂ ਦੀ ਹੁਣ ਲੋੜ ਆ ਅੱਜ ਪੂਰੇ ਪੰਜਾਬ ਨੂੰ, ਗਰਮੀ ਵੱਧਦੀ ਆ, ਅੜਤਾਲੀ ਡਿਗਰੀ ਤੱਕ ਟੈਂਪਰੇਚਰ ਪਹੁੰਚ ਗਿਆ, ਕੀ ਸੁਨੇਹਾ ਪੰਜਾਬ ਦੇ ਕਿਸਾਨ ਨੂੰ ਅਖੀਰ 'ਚ ਦਵੋਗੇ?
ਵੈਸੇ ਤਾਂ ਤੇ ਪਿਛਲੇ ਦਿਨੀ ਵਾਤਾਵਰਨ ਜਿਹੜਾ ਹੈਗਾ ਸੀ ਡੇ ਅਸੀਂ ਇੱਥੇ ਮਨਾਇਆ, ਪੰਜਾਹ ਪਲਾਂਟ ਵੀ ਬੰਦੇ ਮੇਰੇ ਪਿੰਡ ਦੇ ਕਾਫੀ ਕਿਸਾਨ ਇੱਥੇ ਆਏ, ਉਹ ਬੜਾ ਉਹਨਾਂ ਨੂੰ ਵੀ ਬੜਾ ਉਤਸ਼ਾਹ ਸੀ, ਉਹਨਾਂ ਨੇ ਇੱਥੋਂ ਬੂਟੇ ਲੈ ਕੇ ਗਏ ਨੇ, ਆਪਣੇ ਖੇਤਾਂ 'ਚ ਜਾਂ ਆਪਣੇ ਘਰਾਂ 'ਚ ਲਾਏ ਨੇ। ਅਤੇ ਮੇਰਾ ਹੁਣ ਜਿਹੜਾ ਮੈਸੇਜ ਇਹੀ ਹੈਗਾ ਵੀ ਮੈਸੇਜ ਵੀ ਹੱਥ ਜੋੜ ਕੇ ਆ ਵੀ ਹਰ ਇੱਕ ਇਨਸਾਨ ਨੂੰ, ਕਿਸਾਨ ਵੀ ਹੋਵੇ ਚਾਹੇ ਦੂਜਾ ਵੀ ਹੋਵੇ, ਜਿੱਥੇ ਵੀ ਜਗ੍ਹਾ ਮਿਲਦੀ ਆ ਤਾਂ ਮਤਲਬ ਵੀ ਪੰਜ ਪੰਜ ਜਾਂ ਦਸ ਦਸ, ਇੱਕ ਇੱਕ ਇਨਸਾਨ ਦਸ ਜਾਂ ਪੰਜ ਪੇੜ ਲਾ ਦੇਵੇ ਤਾਂ ਬਹੁਤ ਵੱਡੀ ਗੱਲ ਆ। ਜਿਵੇਂ ਹੁਣ ਤਪਸ਼ ਇੰਨੀ ਵੱਧ ਰਹੀ ਆ, ਸੰਤਾਲੀ ਡਿਗਰੀ ਨੂੰ ਟੈਂਪਰੇਚਰ ਟੱਚ ਕਰ ਗਿਆ ਅਤੇ ਆਉਣ ਵਾਲੇ ਸਾਲਾਂ 'ਚ ਹੋਰ ਵੱਧਦਾ ਜਾਊਗਾ, ਘਟੂਗਾ ਨਹੀਂ। ਅਤੇ ਹੁਣ ਮਤਲਬ ਸਮੇਂ ਦੀ ਲੋੜ ਆ ਵੀ ਦਰੱਖਤ ਵੱਧ ਤੋਂ ਵੱਧ ਲੱਗਣ, ਪਾਣੀ ਨੂੰ ਬਚਾਇਆ ਜਾਵੇ।
ਪਾਣੀ ਨੂੰ ਬਚਾਇਆ ਜਾਵੇ।
ਪਾਣੀ ਤਾਂ ਅਹਿਮ ਲੋੜ ਆ, ਪਾਣੀ ਤਾਂ ਮਤਲਬ ਆਉਣ ਵਾਲੇ ਦਸ ਪੰਦਰਾਂ ਸਾਲਾਂ 'ਚ ਆਪਾਂ ਨੂੰ ਬਹੁਤ ਵੱਡੀ ਭਿਆਨਕ ਸਮੱਸਿਆ ਖੜ੍ਹੀ ਕਰ ਸਕਦਾ ਹੈ।
ਆਰਗੈਨਿਕ ਖੇਤੀ ਜਿਹੜੀ ਤਕਨੀਕ ਰਾਹੀਂ ਕਰ ਸਕਦੇ ਆ ਕਿਸਾਨ ਪੰਜਾਬ ਦੇ, ਬਚਾ ਸਕਦੇ ਨੇ?
ਬਿਲਕੁਲ ਬਿਲਕੁਲ। ਅਤੇ ਜਦੋਂ ਮੈਂ ਸ਼ੁਰੂ ਕੀਤੀ ਸੀ ਉਦੋਂ ਟੈਕਨੀਕ ਬਹੁਤ ਘੱਟ ਸੀ, ਥੋੜ੍ਹੇ ਬਹੁਤੇ ਮੈਨੂੰ ਘਾਟੇ ਵੀ ਪਏ, ਪਰ ਅੱਜ ਦੀ ਡੇਟ 'ਚ ਤਾਂ ਮੇਰੀ ਖੇਤੀ ਘਾਟੇ 'ਚ ਨਹੀਂ, ਮਤਲਬ ਦੂਜੀ ਖੇਤੀ ਨਾਲੋਂ ਉੱਪਰ ਆ, ਕਿਉਂਕਿ ਮੇਰੇ ਪ੍ਰੋਡਕਟ ਡਬਲ ਰੇਟ 'ਤੇ ਵਿਕ ਰਹੇ ਨੇ ਅਤੇ ਵਿਕ ਵੀ ਮਤਲਬ ਵੀ ਨਖਰੇ ਨਾਲ ਰਹੇ ਨੇ, ਅਤੇ ਨਖਰੇ ਤੋਂ ਇਲਾਵਾ ਵੀ ਅਗਲਾ ਆ ਕੇ ਮੇਰੇ ਫਾਰਮ ਤੋਂ ਹੀ ਲੈ ਕੇ ਜਾਂਦਾ ਹੈ, ਇੰਨੀ ਡਿਮਾਂਡ ਹੈ।
ਡਿਮਾਂਡ ਹੀ ਇੰਨੀ ਜ਼ਿਆਦਾ ਵੀ ਰੇਟ ਵੱਧ ਜਾਂਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ। ਅਤੇ ਜਿਹੜਾ ਹੈਗਾ ਵੀ ਟੈਕਨੀਕ ਨਾਲ ਜੁੜਨਾ ਪਊ, ਜਿਵੇਂ ਤੁਸੀਂ ਦੇਖੋ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਨੇ ਅਤੇ ਉੱਥੇ ਇੱਕ ਇੱਕ ਮਾਹਰ ਬੈਠਾ ਔਰਗੈਨਿਕ ਫਾਰਮਿੰਗ ਦਾ, ਉਹਨਾਂ ਨਾਲ ਵੀ ਸਲਾਹ ਮਸ਼ਵਰਾ ਕਰਕੇ ਖੇਤੀ ਕੀਤੀ ਜਾ ਸਕਦੀ ਹੈ, ਜਾਂ ਪੀ ਏ ਯੂ 'ਚ ਆਰਗੈਨਿਕ ਫਾਰਮਿੰਗ ਸਕੂਲ ਆ, ਉਹਦੀ ਕੁਛ ਕੁ ਦਿਨਾਂ ਦਾ ਕੋਰਸ ਹੈਗਾ ਅਤੇ ਉੱਥੇ ਪੂਰਾ ਕੋਰਸ ਕਰਕੇ ਤੁਸੀਂ ਆ ਕੇ ਆਪਣੇ ਖੇਤ 'ਚ ਉਹ ਚੀਜ਼ਾਂ ਸਾਰੀਆਂ ਸ਼ੁਰੂ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਸਾਡੇ ਦਰਸ਼ਕਾਂ ਲਈ, ਕਿਉਂਕਿ ਇਹ ਇਹ ਨਰਿੰਦਰ ਸਿੰਘ ਕਿਸਾਨ ਅ, ਜਿਹੜਾ ਰੋਲ ਮਾਡਲ ਨੇ, ਕਿਉਂਕਿ ਜਿੱਥੇ ਪੰਜਾਬ ਵੱਲੋਂ ਸਟੇਟ ਅਵਾਰਡ ਦਿੱਤਾ। ਅ, ਤੁਹਾਨੂੰ ਜਾਂਦੇ ਜਾਂਦੇ ਇੱਕ ਵਾਰ ਜ਼ਰੂਰ ਦਿਖਾ ਦੇਵਾਂ ਇਹਨਾਂ ਦੇ ਖੇਤ ਦਾ ਨਜ਼ਾਰਾ। ਪਿੱਛੇ ਮੇਰੇ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਖੇਤੀਬਾੜੀ ਬਾਰੇ ਸੋਚਦੇ ਨੇ, ਕੁਦਰਤ ਨੂੰ ਪਿਆਰ ਕਰਦੇ ਨੇ, ਅ, ਪਾਣੀ ਨੂੰ ਪਿਆਰ ਕਰਦੇ ਨੇ। ਪਾਣੀ ਦੀ ਮੋਟਰ ਦੇ ਉੱਪਰ ਮੀਟਰ ਲਗਾਇਆ ਗਿਆ, ਕਿਉਂਕਿ ਸਰਕਾਰ ਨੇ ਨਹੀਂ ਕਿਹਾ, ਇਹਨਾਂ ਦਾ ਮਨ ਸੀ। ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਖੇਤਾਂ ਦੇ ਵਿੱਚ ਕਿੰਨਾ ਪਾਣੀ ਲਗਾਉਂਦੇ ਨੇ। ਤੇ ਜਿਹੜੇ ਪੰਜਾਬ ਦੇ ਕਿਸਾਨਾਂ ਨੂੰ ਸਿੱਧਾ ਸੁਨੇਹਾ ਵੀ ਆਰਗੈਨਿਕ ਖੇਤੀ ਵੱਲ ਆਓ, ਪੰਜਾਬ ਦੇ ਪਾਣੀ ਨੂੰ ਬਚਾਓ ਤਾਂ ਜੋ ਪੰਜਾਬ ਨੂੰ ਬਚਾਇਆ ਜਾ ਸਕੇ। ਤੇ ਅਸੀਂ ਵੀ ਅ, ਇਸ ਤਰ੍ਹਾਂ ਦੇ ਕਿਸਾਨ ਅ, ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਪੰਜਾਬ ਨੂੰ ਅਜਿਹੇ ਕਿਸਾਨਾਂ ਦੀ ਲੋੜ ਹੈ। Sanjeev Kumar, P T C News, Nabha.